ਲਕੋਰੀਆ ਜਿਹੜਾ ਉਹ ਦੋ ਤਰ੍ਹਾਂ ਦਾ ਹੈ, ਇੱਕ ਚਿੱਟਾ ਹੈ, ਇੱਕ ਪੀਲਾ ਹੈ। ਜਿਹੜਾ ਚਿੱਟਾ ਹੈ ਉਹ ਛਿੱਡੀਆਂ ਦੀ ਤਰ੍ਹਾਂ ਬਣਦਾ ਹੈ, ਪੀਲਾ ਇੱਕ ਪਾਣੀ ਦੀ ਤਰ੍ਹਾਂ, ਜਿੱਦਾਂ ਰੇਸ਼ਾ ਹੈ, ਜਿੱਦਾਂ ਬਾਥਰੂਮ ਦੇ ਵਿੱਚ ਰੇਸ਼ਾ ਆਉਣਾ। ਆਮ ਅਸੀਂ ਪਸ ਸੈੱਲ ਚੈੱਕ ਕਰਾਉਣੇ ਆ, ਉਹ ਕਹਿੰਦੇ ਜੀ ਪਸ ਸੈੱਲ ਤੁਹਾਡੇ ਬਾਥਰੂਮ ਦੇ ਵਿੱਚ ਆ ਰਹੇ ਹੈ। ਪਰ ਉਹਦੇ ਨਾਲ ਕੀ ਹੁੰਦਾ ਹੈਗਾ ਕਿ ਉਹਦੇ ਨਾਲ ਵੀਕਨੈਸ ਬਹੁਤ ਜ਼ਿਆਦਾ ਆ ਜਾਂਦੀ ਹੈ, ਉਹਨੂੰ ਅਸੀਂ ਲਕੋਰੀਆ ਬੋਲਦੇ ਹਾਂ। ਜਿਵੇਂ ਕਿ ਮੈਂ ਹੁਣ ਕਿਸ ਤਰ੍ਹਾਂ ਤੁਹਾਨੂੰ ਕਹਿ ਸਕਦਾ ਹੈਗਾ ਕਿ ਅਸੀਂ ਬਾਥਰੂਮ ਕਰਦੇ ਹਾਂ, ਸਾਨੂੰ ਬਦਬੂ ਆਉਂਦੀ ਹੈ, ਉਹਦੇ ਵਿੱਚੋਂ ਸਮੈਲ ਆਉਂਦੀ ਹੈ, ਜਾਂ ਅਸੀਂ ਕੱਪੜੇ ਪਾਉਣੇ ਆ, ਸਾਡੇ ਕੱਪੜੇ ਚੰਬੜਦੇ ਆ ਜਾਂ ਕੱਪੜੇ ਗੰਦੇ ਹੁੰਦੇ ਆ, ਮਤਲਬ ਸਾਨੂੰ ਲਕੋਰੀਆ ਹੋ ਰਿਹਾ ਹੈ। ਜੈਂਟਸ ਦੇ ਵਿੱਚ ਧਾਨ ਦੀ ਪ੍ਰੋਬਲਮ ਹੋਣੀ, ਲੇਡੀ ਦੇ ਵਿੱਚ ਲਕੋਰੀਆ ਹੋਣਾ, ਇੱਕ ਨਾਮਰਾਦ ਬਿਮਾਰੀਆਂ ਨੇ। ਸੁਪਨ ਦੋਸ਼ ਹੋਣਾ ਜੈਂਟਸ ਦੇ ਵਿੱਚ ਜਾਂ ਲੇਡੀ ਦੇ ਵਿੱਚ ਲਕੋਰੀਆ ਹੋਣਾ, ਸੇਮ ਹੀ ਚੀਜ਼ਾਂ ਨੇ। ਹੁੰਦਾ ਕਾਹਦਾ? ਜਦ ਸਾਡਾ ਪਿੱਤ ਵੱਧ ਗਿਆ, ਮਤਲਬ ਸਾਡੇ ਗਰਮੀ ਵੱਧ ਗਈ ਅੰਦਰ। ਜਦੋਂ ਗਰਮੀ ਵੱਧ ਗਈ, ਉਹਨੇ ਸਾਰੀ ਪ੍ਰੋਬਲਮ ਖੜੀ ਕਰ ਦੇਣੀ ਹੈ, ਜਿੰਨੀ ਵੀ ਪ੍ਰੋਬਲਮ ਹੈਗੀ ਹੈ। ਉਹਦੇ ਨਾਲ ਹੀ ਕਬਜ਼ ਹੋ ਜਾਣੀ ਹੈ, ਉਹਦੇ ਨਾਲ ਹੀ ਸਾਨੂੰ ਘਬਰਾਹਟ ਹੋਣ ਲੱਗ ਪੈਣੀ ਹੈ।